ਲੋ ਜੀ, ਅੱਜ ਪਹੁੰਚੇ ਹਮੇਂ ਪੰਜਾਬੀ ਹਵੇਲੀ ਜਮਸ਼ੇਦਪੁਰ। ਜਮਸ਼ੇਦਪੁਰ ਕੇ ਵਿੱਚ ਪੰਜਾਬੀ ਹਵੇਲੀ ਦੇ ਵਿੱਚ ਬੈਠੇ ਆ। ਸੋ ਮੈਂ ਚਲੋ ਇੱਕ ਵੀਡੀਓ ਹੀ ਪਾ ਲਾਂ। ਉਰੇ ਪਹੁੰਚੇ ਮੈਂ ਜੀ, ਖਾਣਾ ਦਾਣਾ ਮੰਗਾਇਆ। ਦੇਖੋ, ਇਹ ਮੇਰੇ ਗੈਲ ਵਾਲਾ ਬੰਦਾ ਬੈਠਾ। ਹਵੇਲੀ ਦੇਖੋ, ਸ਼ਾਨਦਾਰ ਹਵੇਲੀ। ਇਹ ਹਵੇਲੀ ਹੈ ਜੀ ਜਮਸ਼ੇਦਪੁਰ ਟਾਟਾ। ਪਹੁੰਚੇ ਹੋਏ ਜੀ ਟਾਟਾ। ਇਹ ਆਏਗਾ ਖਾਣਾ ਦਾਣਾ ਅੱਜ ਸ਼ਾਮ ਨੂੰ। ਪਤਾ ਨਹੀਂ ਕਿਸਕੀ ਨਜ਼ਰ ਲੱਗ ਗਈ, ਠੀਕ ਆ। ਚੱਕਰ ਇਤਨੇ ਤੰਗ ਕਰਦੇ ਆ, ਕੋਈ ਅੰਤ ਨਹੀਂ। ਪਰ ਫਿਰ ਵੀ ਮੈਂ ਕਿਹਾ ਚਲੋ ਦਿਲ ਖੁਸ਼ ਰਹਿਣਾ ਚਾਹੀਦਾ, ਦਿਲ ਹੋਣਾ ਚਾਹੀਦਾ ਜਵਾਨ। ਕਹਿੰਦੇ ਉਮਰਾਂ 'ਚ ਕੀ ਰੱਖਿਆ, ਦਿਲ ਖੁਸ਼ ਰਹਿਣਾ ਚਾਹੀਦਾ, ਬਾਕੀ ਕੋਈ ਉਹ ਨਹੀਂ ਹੈਗਾ। ਬੈਠੇ ਜੀ ਅਸੀਂ ਪੰਜਾਬੀ ਹਵੇਲੀ ਟਾਟਾ ਜਮਸ਼ੇਦਪੁਰ। ਸੋ ਸਾਰੇ ਵੀਰਾਂ ਨੂੰ ਆ ਵੀ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆ ਦੇਖੋ ਜੀ, ਪੰਜਾਬੀ ਹਵੇਲੀ ਦੇਖੋ, ਅੰਦਰ ਦੇ ਡਿਜ਼ਾਈਨ ਦੇਖੋ। ਸੋ ਧੰਨਵਾਦ।